ਕੀ ਤੁਸੀਂ ਜਾਣਦੇ ਹੋ ਗੁਰੂ ਗੋਬਿੰਦ ਸਿੰਘ ਜੀ ਨੇ ਲਲਾਰੀ ਨੂੰ ਕੀ ਵਰ ਦਿੱਤਾ? ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਕਹਿੰਦੇ ਨੇ ਜਦੋਂ ਗਨੀ ਖਾਂ ਤੇ ਨਬੀ ਖਾਂ ਨੂੰ Mughal ਫੌਜਾਂ ਦਾ ਪਤਾ ਲੱਗਾ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰ ਰਹੀਆਂ ਹਨ,
ਉਹਨਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਦੂਰ ਲੈ ਜਾਣ ਦੀ ਤਿਆਰੀ ਕੀਤੀ।
ਉਹਨਾਂ ਨੇ ਮਾਤਾ ਹਰਦੇਈ ਵੱਲੋਂ ਭੇਟ ਕੀਤੇ ਵਸਤਰ ਨੂੰ ਨੀਲੇ ਰੰਗ ਵਿੱਚ ਰੰਗਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਾ ਕੇ ਲੈ ਜਾਣ ਬਾਰੇ ਸੋਚਿਆ ਤੇ ਲਲਾਰੀ ਨੂੰ ਬੁਲਾਇਆ ਗਿਆ। ਲਲਾਰੀ ਅਜੇ ਰੰਗ ਤਿਆਰ ਹੀ ਕਰ ਰਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੁਸੀਂ ਵਸਤਰ ਪਾਓ, ਤੇ ਉਹ ਕਹਿਣ ਲੱਗਾ ਕਿ ਮਹਾਰਾਜ, ਅਜੇ ਰੰਗ ਕੱਚਾ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ ਕਿ ਤੁਸੀਂ ਵਸਤਰ ਪਾਓ, ਰੰਗ ਪੱਕਾ ਚੜ੍ਹੇਗਾ। ਗੁਰੂ ਜੀ ਦੇ ਹੁਕਮ ਅਨੁਸਾਰ ਉਸਨੇ ਕੱਪੜੇ ਪਾ ਦਿੱਤੇ ਤੇ ਰੰਗ ਵੀ ਪੱਕਾ ਚੜ੍ਹਿਆ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨੀਂ ਪੈ ਗਿਆ ਤੇ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਮੈਂ ਕਰਜ਼ੇ ਦਾ ਭੁਗਤਾਨ ਕਰਨ ਵਿੱਚ ਲਾਚਾਰ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਵਰ ਦਿੱਤਾ ਕਿ ਜਿਸ ਘੜੇ ਵਿੱਚ ਤੁਸੀਂ ਮੇਰੇ ਵਸਤਰ ਰੰਗੇ ਹਨ, ਇਸ ਘੜੇ ਵਿੱਚ ਤੁਸੀਂ ਜਿਹੜਾ ਵੀ ਕੱਪੜਾ ਪਾਓਗੇ ਉਸ ਵਿੱਚ ਰੰਗ ਪਾਉਣ ਦੀ ਜ਼ਰੂਰਤ ਨਹੀਂ ਹੋਏਗੀ। ਤੁਸੀਂ ਮਨ ਵਿੱਚ ਰੰਗ ਘੜ ਲਓ, ਉਹ ਉਹੀ ਰੰਗ ਦਾ ਹੋ ਕੇ ਨਿਕਲੇਗਾ।